ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel Harike ਤੋਂ GS Sandhu ਦੀ ਖਬਰ। ਹਰੀਕੇ ਪੁਲਿਸ ਵੱਲੋਂ ਨਸ਼ਾ ਵੇਚਣ ਵਾਲੇ ਨੈਟਵਰਕ ਨੂੰ ਦਿੱਤਾ ਵੱਡਾ ਝਟਕਾ ਤੇ ਸਫਲਤਾ ਹਾਸਲ ਕੀਤੀ। ਇੱਕ ਵਿਅਕਤੀ ਨੂੰ 10 ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਸਮੇਤ ਕੀਤਾ ਕਾਬੂ। ਪੁਲਿਸ ਬਰੀਕੀ ਨਾਲ ਕਰ ਰਹੀ ਜਾਂਚ ਅਤੇ ਦੋਸ਼ੀ ਤੋਂ ਪੁੱਛਗਿੱਛ ਕੀਤੀ ਜਾ ਰਹੀ। ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਇੱਕ ਜਿਹੜਾ ਅੱਜ ਮੁਲਜ਼ਮ ਫੜਿਆ, ਕੀ ਮਸਲਾ ਸਾਰਾ ਹੈ?
ਇਹ ਕੱਲ ਮਿਤੀ 27/6/2024 ਨੂੰ ਦੌਰਾਨੇ ਸ਼ਿਫਟਿੰਗ ਨਾਕਾਬੰਦੀ ਇੱਕ ਸ਼ਖਸ ਗੁਰਸੇਵਕ ਸਿੰਘ son of Sukhdev Singh ਵਾਸੀ ਹਰੀਕੇ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਚੋਰੀ ਦਾ ਮੋਟਰਸਾਈਕਲ ਅਤੇ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ 36 ਮਿਤੀ 27/6/2024 ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਮੋਟਰਸਾਈਕਲ ਬਰਾਮਦ ਕਰ ਲਿਆ?
ਜੀ, ਮੋਟਰਸਾਈਕਲ ਬਰਾਮਦ ਹੋ ਚੁੱਕਾ ਜੀ।
ਸਰ, ਇਹ 'ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈਗਾ ਕੋਈ ਹੋਰ?
ਇਸ ਸੰਬੰਧੀ ਅਜੇ ਅਸੀਂ ਪੜਤਾਲ ਕਰਵਾਂਗੇ ਜੀ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਅੱਗੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਕਿ ਇਹ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਸੀ, ਕਿਹਨਾਂ ਨੂੰ ਅੱਗੇ ਸਪਲਾਈ ਕਰਦੇ ਸੀ, ਇਹਦੇ ਨਾਲ ਦੇ ਹੋਰ ਕਿਹੜੇ ਕਿਹੜੇ ਆਦਮੀ ਨੇ ਜੀ।
ਸਰ, ਇਹ ਇੱਕ ਜਣੇ 'ਤੇ ਹੀ ਪਰਚਾ ਦਰਜ ਕਿ ਕੋਈ ਹੋਰ ਵੀ?
ਅਜੇ ਫਿਲਹਾਲ ਇੱਕ ਆਦਮੀ ਤੇ ਪਰਚਾ ਦਰਜ ਹੈ ਜੀ।